ਪਹਿਲਾਂ ਤਾਂ ਪੁਲਿਸ ਉੱਥੇ ਮਹਿਲਾ ਕਾਂਸਟੇਬਲ ਨਹੀਂ ਸੀ, ਔਰ ਜਿਹੜੀ ਮੇਰੀ ਵੀਡੀਓ ਵਾਇਰਲ ਹੋਈ ਹੈ ਇਤਰਾਜ਼ਯੋਗ ਹਾਲਤ ਦੇ ਵਿੱਚ, ਉਹਨਾਂ ਦਾ ਕਹਿਣਾ ਸੀ ਪੁਲਿਸ ਕਾਂਸਟੇਬਲ ਦਾ ਤੁਸੀਂ ਮੈਨੂੰ ਦੇ ਦਿਓ, ਔਰ ਉਸ ਤੋਂ ਬਾਅਦ ਮੈਨੂੰ ਬਾਰਾਂ ਬਾਰਾਂ ਵਜੇ ਤੱਕ ਥਾਣੇ ਬਿਠਾ ਕੇ ਲੈ ਕੇ ਜਾਇਆ ਜਾਂਦਾ ਸੀਗਾ।
ਕਮਿਸ਼ਨ ਦੇ ਅੰਦਰ ਅਗਰ ਮੈਂ ਬੈਠੀ ਹਾਂ, ਲੇਡੀਜ਼ ਦੇ ਹੱਕਾਂ ਦੇ ਲਈ ਹੈ, ਉਹਨਾਂ ਦੀ ਰੱਖਿਆ ਦੇ ਲਈ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਵੀਡੀਓ ਦਿਓ, ਉਹ ਐਵੀਡੈਂਸ ਤੇ ਚਾਹੀਦਾ ਹੀ ਹੁੰਦਾ ਪੁਲਿਸ ਕੋਲ। ਉਹ ਉਸੇ ਦੇ ਆਧਾਰ ਦੇ ਉੱਤੇ ਜਾ ਕੇ ਅੱਗੇ ਕੋਈ ਕੰਮ ਹੁੰਦੀ, ਕਾਰਵਾਈ ਹੁੰਦੀ ਹੈ। ਫਿਰ ਇਹ ਕਿ ਮੈਨੂੰ ਬਾਰਾਂ ਵਜੇ ਤੱਕ ਬਿਠਾਇਆ ਗਿਆ, ਇਹ ਮੇਰੇ ਕੋਲ ਵੀ ਖਬਰ ਪਹੁੰਚੀ ਹੈ ਕਿ ਬਾਰਾਂ ਵਜੇ ਤੱਕ ਬਿਠਾਇਆ, ਉਸ ਦਾ ਮੈਂ ਜਵਾਬ ਮੰਗਿਆ ਆ।
ਪਿਛਲੇ ਦਿਨਾਂ ਦੇ ਲਗਭਗ ਦੋ ਮਾਮਲੇ ਅਜਿਹੇ ਨੇ ਜਿਨ੍ਹਾਂ ਤੋਂ ਪੁਲਿਸ ਤੋਂ ਨਾਰਾਜ਼ ਹੋ ਕੇ ਲੜਕੀਆਂ ਨੂੰ ਵੂਮਨ ਕਮਿਸ਼ਨ ਆਉਣਾ ਪਿਆ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਸਾਡੇ ਨਾਲ ਨੇ ਰਾਜ ਲਾਲੀ ਗਿੱਲ। ਗਿੱਲ ਸਾਹਿਬ, ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਰੋਡਵੇਜ਼ ਦੇ ਕੰਡਕਟਰ ਵੱਲੋਂ ਇੱਕ ਲੜਕੀ ਨੂੰ ਕੁੱਟਿਆ ਗਿਆ, ਉਸ ਤੋਂ ਬਾਅਦ ਕੱਲ੍ਹ ਇੱਕ ਰੇਪ ਕੇਸ ਤੁਹਾਡੇ ਤੱਕ ਪਹੁੰਚਿਆ, ਪਰ ਪੁਲਿਸ ਤੋਂ ਨਾਰਾਜ਼ ਹੋ ਕੇ ਤੁਹਾਡੇ ਤੱਕ ਪਹੁੰਚਦੇ, ਹਾਲਾਂਕਿ ਜਦਕਿ ਪਹਿਲਾ ਫਰਜ਼ ਪੁਲਿਸ ਦਾ ਹੁੰਦਾ ਹੈ।
ਦੇਖੋ, ਹੁਣ ਜਿਹੜੀ ਮੌਕੇ ਤੇ ਜਿਹੜੀ ਕਾਰਵਾਈ ਹੋਈ ਹੈ, ਜਿੱਦਾਂ ਉਹ ਲੜਕੀ ਦੇ ਨਾਲ ਕੁੱਟਮਾਰ ਹੋਈ ਹੈ, ਕੰਡਕਟਰ ਨੇ ਕੀਤੀ ਹੈ। ਕੁਝ ਦਿਨ ਪਹਿਲਾਂ ਵੀ ਇਹੋ ਜਿਹਾ ਕੇਸ ਆਇਆ ਸੀ ਕਿ ਬੱਸ ਦੇ ਵਿੱਚ ਜਿਹੜੀ ਆ ਉਹ ਇੱਕ ਲੇਡੀ ਦੇ ਨਾਲ ਮਿਸਬੀਹੇਵ ਕੀਤਾ ਗਿਆ।
ਜੀ।
ਹੁਣ ਉਸ ਮੌਕੇ ਦੇ ਉੱਤੇ ਅਗਰ ਪੁਲਿਸ ਨਹੀਂ ਹੈ ਔਰ ਅਸੀਂ ਉਸ ਚੀਜ਼ ਦਾ Suo Moto ਲਿਆ ਹੈ ਇਮੀਡੀਏਟਲੀ, ਔਰ ਅਸੀਂ ਰਿਪੋਰਟ ਮੰਗੀ ਹੈ ਵਿਦਇਨ ਟੂ ਡੇਜ਼, ਉਸ ਤੋਂ ਐਕਸਪਲੇਨ ਕਰਨਗੇ ਉਸ ਚੀਜ਼ ਦਾ। ਸੋ ਇਹਦੇ ਉੱਤੇ ਤਾਂ ਮੈਂ ਨਹੀਂ ਕਹਿ ਸਕਦੀ ਕਿ ਪੁਲਿਸ ਨੇ ਕੀ ਕਾਰਵਾਈ ਉਹਨਾਂ ਦੇ ਉੱਤੇ ਹੋਈ ਹੈ। ਜਿਹੜਾ ਕੱਲ੍ਹ ਦਾ ਕੇਸ ਆਇਆ ਸੀ ਜਿਸ ਲੜਕੀ ਦਾ, ਉਹਨੇ ਮੈਨੂੰ ਆ ਕੇ ਦੱਸਿਆ ਕਿ ਮੈਂ ਗਈ ਹਾਂ ਪੁਲਿਸ ਕੋਲ ਵੀ ਔਰ ਦੋ ਤਿੰਨ ਵਾਰੀ ਉਹ ਜਾ ਕੇ ਆਈ ਹੈ ਕਿ ਮੇਰੀ ਨਹੀਂ ਸੁਣਵਾਈ ਹੋਈ। ਮੈਂ ਇਸ ਤੇ ਵੀ Suo Moto ਕੱਲ੍ਹ ਹੀ ਲਿਆ ਆ ਔਰ ਉਸ ਦੇ ਉੱਤੇ ਐਕਸ਼ਨ ਆਲਰੇਡੀ ਹੋ ਚੁੱਕਿਆ ਆ, ਜਿਹੜਾ ਕਿ ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਵੀ ਕਰ ਦਿੱਤੀ ਹੈ ਉਹ ਡੀਐਸਪੀ ਸਾਹਿਬ ਨੇ ਉਧਰੋਂ, ਔਰ ਉਸ ਕਾਰਵਾਈ ਦੇ ਜਿਹੜੀ ਹੈਗਾ ਲੜਕੇ ਦੇ ਉੱਤੇ ਜ਼ਰੂਰ ਹੋਏਗੀ ਔਰ ਲੜਕੇ ਨੂੰ ਚੱਕਿਆ ਜਾਏਗਾ। ਅਸੀਂ ਕਮਿਸ਼ਨ ਦੇ ਅੰਦਰ ਅਗਰ ਮੈਂ ਬੈਠੀ ਹਾਂ, ਲੇਡੀਜ਼ ਦੇ ਹੱਕਾਂ ਦੇ ਲਈ ਹੈ, ਉਹਨਾਂ ਦੀ ਰੱਖਿਆ ਦੇ ਲਈ ਹੈ। ਕੋਈ ਵੀ ਮਹਿਲਾ ਨੂੰ ਮੈਂ ਕਦੀ ਵੀ ਇੱਥੋਂ ਖਾਲੀ ਹੱਥ ਨਹੀਂ ਮੋੜਨਾ। ਜੇ ਉਹ ਉਹਨਾਂ ਦੀ ਕਾਰਵਾਈ ਬਣਦੀ ਹੈ, ਅਗਰ ਜੋ ਜਿਹਨੇ ਜ਼ੁਲਮ ਕੀਤਾ ਹੈ ਉਹ ਉਸਦਾ ਜਵਾਬਦੇਹੀ ਹੋਏਗਾ। ਅਗਰ ਪੁਲਿਸ ਨੇ ਇਹਦੇ 'ਚ ਡਿਲੇ ਕੀਤਾ ਹੈ ਤੇ ਪੁਲਿਸ ਵੀ ਇਹਦੇ 'ਚ ਜਵਾਬਦੇਹੀ ਹੋਏਗੀ ਉਹਦੀ।
ਜਿਸ ਤਰੀਕੇ ਨਾਲ ਗਿੱਲ ਸਾਹਿਬ ਇਹ ਗੱਲ ਸਾਹਮਣੇ ਆਈ ਕੱਲ੍ਹ ਜਦੋਂ ਅਸੀਂ ਖਬਰ ਨਸ਼ਰ ਕੀਤੀ, ਉਹ ਜਿਹੜੇ ਮੈਡਮ ਸੀ ਮਨਦੀਪ ਕੌਰ, ਉਹਨਾਂ ਦਾ ਕਹਿਣਾ ਸੀ ਵੀ ਪਹਿਲਾਂ ਤਾਂ ਪੁਲਿਸ ਉੱਥੇ ਮਹਿਲਾ ਕਾਂਸਟੇਬਲ ਨਹੀਂ ਸੀ, ਔਰ ਜਿਹੜੀ ਮੇਰੀ ਵੀਡੀਓ ਵਾਇਰਲ ਹੋਈ ਹੈ ਇਤਰਾਜ਼ਯੋਗ ਹਾਲਤ ਦੇ ਵਿੱਚ, ਉਹਨਾਂ ਦਾ ਕਹਿਣਾ ਸੀ ਪੁਲਿਸ ਕਾਂਸਟੇਬਲ ਦਾ ਤੁਸੀਂ ਮੈਨੂੰ ਦੇ ਦਿਓ, ਔਰ ਉਸ ਤੋਂ ਬਾਅਦ ਮੈਨੂੰ ਬਾਰਾਂ ਬਾਰਾਂ ਵਜੇ ਤੱਕ ਥਾਣੇ ਬਿਠਾ ਕੇ ਲੈ ਕੇ ਜਾਇਆ ਜਾਂਦਾ ਸੀਗਾ। ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ
ਨਹੀਂ, ਦੇਖੋ, ਜੋ ਵੀ ਉਹਨਾਂ ਨੇ ਐਲੀਗੇਸ਼ਨ ਲਾਏ ਨੇ, ਪਹਿਲੀ ਗੱਲ ਤੇ ਕਿ ਪੁਲਿਸ ਜੇ ਅਗਰ ਉਹਨਾਂ ਨੇ ਕਿਹਾ ਕਿ ਸਾਨੂੰ ਵੀਡੀਓ ਦਿਓ, ਉਹ ਐਵੀਡੈਂਸ ਤੇ ਚਾਹੀਦਾ ਹੀ ਹੁੰਦਾ ਪੁਲਿਸ ਕੋਲ।
ਹੂੰ
ਉਹ ਉਸੇ ਦੇ ਆਧਾਰ ਦੇ ਉੱਤੇ ਜਾ ਕੇ ਅੱਗੇ ਕੋਈ ਕੰਮ ਹੁੰਦੀ, ਕਾਰਵਾਈ ਹੁੰਦੀ ਹੈ।
ਹੂੰ
ਫਿਰ ਇਹ ਕਿ ਮੈਨੂੰ ਬਾਰਾਂ ਵਜੇ ਤੱਕ ਬਿਠਾਇਆ ਗਿਆ, ਇਹ ਮੇਰੇ ਕੋਲ ਵੀ ਖਬਰ ਪਹੁੰਚੀ ਹੈ ਕਿ ਬਾਰਾਂ ਵਜੇ ਤੱਕ ਬਿਠਾਇਆ, ਉਸ ਦਾ ਮੈਂ ਜਵਾਬ ਮੰਗਿਆ ਆ, ਉਸ ਦਾ ਮੈਂ ਵੇਟ ਕਰਾਂਗੀ ਕਿ ਮੇਰੇ ਕੋਲ ਉਹਨਾਂ ਤਿੰਨ ਦਿਨ ਦਾ ਟਾਈਮ ਦਿੱਤਾ ਹੋਇਆ ਉਹਨਾਂ ਨੂੰ। ਲੇਕਿਨ ਜੋ ਵੀ ਕਾਰਵਾਈ ਹੋਣੀ ਸੀ ਉਹ ਹੋ ਚੁੱਕੀ ਹੈ। ਉਹ ਲੜਕੀ ਹੁਣੇ ਮੇਰੇ ਕੋਲ ਆਫਿਸ ਆ ਕੇ ਵੀ ਗਈ ਹੈ, ਧੰਨਵਾਦ ਵੀ ਕਰਕੇ ਗਈ ਹੈ, ਔਰ ਉਹ ਕਹਿੰਦੀ ਸੀ ਕਿ ਮੈਂ ਅਲੱਗ ਆਪਣੀ ਪ੍ਰੈਸ ਕਾਨਫਰੰਸ ਕਰੂੰਗੀ।
ਜੀ।
ਉਹ ਉਹਦਾ ਹੱਕ ਹੈ, ਉਹ ਜ਼ਰੂਰ ਉਹਨੂੰ ਕਰਨਾ ਚਾਹੀਦਾ ਹੈ, ਠੀਕ ਹੈ। ਬਾਕੀ ਜੋ ਵੀ ਉਹਨੇ ਐਲੀਗੇਸ਼ਨ ਅਗਰ ਲਗਾਏ ਨੇ ਕਿ ਪੁਲਿਸ ਸਟੇਸ਼ਨ 'ਚ ਮੇਰੇ ਨਾਲ ਹੈਰੈਸਮੈਂਟ ਹੋਈ ਹੈ, ਉਸ ਦੀ ਮੈਂ ਜਿਹੜੀ ਹੈ ਜਵਾਬਦੇਹੀ ਜ਼ਰੂਰ ਮੰਗੂੰਗੀ ਉੱਥੋਂ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਖਾਸ ਤੌਰ ਦੇ ਉੱਪਰ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵਿੱਚ ਜਦੋਂ ਲਗਾਤਾਰ ਅਸੀਂ ਦੇਖ ਰਹੇ ਹਾਂ ਪੁਰਾਣੀ ਸੋਸ਼ਲ ਮੀਡੀਆ ਵੀ ਇੱਕ ਵੱਖਰਾ ਪੁਆਇੰਟ ਹੈ। ਸੋਸ਼ਲ ਮੀਡੀਆ ਤੋਂ ਵੀਡੀਓ ਚੱਕ ਕੇ Suo Moto ਲਿਆ ਜਾਂਦਾ ਔਰ ਉਸ ਦੇ ਉੱਤੇ ਐਕਸ਼ਨ ਕਿਸ ਤਰੀਕੇ ਦੇ ਨਾਲ ਲਿਆ ਜਾਂਦਾ, ਇਹ ਪਿਛਲੇ ਦੋ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਰਿਪੋਰਟ ਹੈ ਉਸ ਦੇ ਸਾਹਮਣੇ ਸਿੱਧ ਹੁੰਦਾ ਹੈ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕਾਂਗ, PTC News, Mohali.